ਆਹ ਕਿੱਧਰ ਨੂੰ ਕੱਪੜੇ ਲਈ ਜਾਂਦੇ ਆ? ਵੀਰੇ, ਆਹ ਕੱਪੜੇ ਕਿੱਧਰ ਨੂੰ ਲਈ ਜਾਂਦੇ ਆ?
ਉਹ ਬਾਲਾ ਜੀ ਵਾਲੇ ਕਮਲੇ ਹੋ ਗਏ ਜੀ, 1000 ਦੀਆਂ ਛੇ ਟੀ-ਸ਼ਰਟਾਂ ਕਰਤੀਆਂ, ਪਿਓਰ ਪਿਓਰ ਕਾਟਨ ਹੈਗਾ ਜੀ, ਸਿੰਥੈਟਿਕ ਕੋਈ ਨਹੀਂ।
1000 ਦੀਆਂ ਛੇ ਲੋਅਰਾਂ ਜੀ, ਆਫਰ ਆ, ਰੱਖੜੀ ਦੇ ਆਫਰ ਹੈ ਜੀ।
1000 ਦੀਆਂ?
1000 ਦੀਆਂ 6, ਉਹ ਵੀ ਪ੍ਰੀਮੀਅਮ ਆ, ਕਹਿਣ ਨਾਲ ਨਹੀਂ ਹੈਗੀਆਂ।
1000 ਦੇ ਛੇ ਸ਼ਰਟਾਂ ਜੀ।
ਲਓ ਜੀ, ਇਹ ਕਹਿੰਦੇ ਬਾਲਾ ਜੀ ਗਾਰਮੈਂਟਸ ਵਾਲੇ ਕਮਲੇ ਹੋ ਗਏ, ਫ੍ਰੀ ਲੋਅਰਾਂ ਟੀ-ਸ਼ਰਟਾਂ ਵੰਡੀ ਜਾਂਦੇ ਆ। ਆਪਾਂ ਪਤਾ ਕਰਦੇ ਆ ਵੀ 1000 ਦੀਆਂ 6 ਲੋਅਰਾਂ ਤੇ ਟੀ-ਸ਼ਰਟਾਂ ਦੇ ਵੀ ਰਹੇ ਨੇ ਕਿ ਝੂਠ ਬੋਲ ਰਹੇ ਨੇ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ। ਹਾਂਜੀ ਸਰ, ਕੀ ਰੌਲਾ ਪਾਇਆ ਜੀ? 1000 ਦੀਆਂ ਕਹਿੰਦੇ 6 ਲੋਅਰਾਂ, ਟੀ-ਸ਼ਰਟਾਂ, ਸ਼ਰਟਾਂ, ਕੀ ਰੌਲਾ ਜੀ ਇਹ?
ਰੌਲਾ ਨਹੀਂ ਹੈਗਾ ਜੀ, ਸੱਚੀਆਂ ਗੱਲਾਂ ਨੇ। ਪਹਿਲਾਂ ਤਾਂ ਸਾਨੂੰ ਤੁਹਾਨੂੰ ਵੀ ਜਿੰਨੇ ਵੀ ਤੁਹਾਨੂੰ ਬੰਦੇ ਦੇਖਦੇ ਨੇ, ਉਹਨਾਂ ਨੂੰ ਕਹਾਂ ਵੀ ਆਹ ਵੀਡੀਓ ਕਰ ਦਿਓ ਸ਼ੇਅਰ, ਆ ਜਮਾਂ ਫ੍ਰੀ ਮਿਲਣੀਆਂ ਨੇ।
ਜਮਾਂ ਫ੍ਰੀ?
ਜਮਾਂ ਫ੍ਰੀ ਮਿਲਣੀਆਂ ਨੇ, ਸਿਰਫ ਸ਼ਾਪਿੰਗ ਦੇ ਉੱਤੇ। 2000 ਦੀ ਸ਼ਾਪਿੰਗ ਕਰੋ, 1500 ਸ਼ਾਪਿੰਗ ਕਰੋ, ਜਮਾਂ ਫ੍ਰੀ ਮਿਲਣੀਆਂ। ਆਉਣਾ ਕਿੱਥੇ? ਰਾਮਪੁਰਾ ਸ਼ਹਿਰ ਦੇ ਵਿੱਚ। ਤੁਹਾਨੂੰ ਆ ਦੱਸ ਦਈਏ, ਸ਼ਰਟਾਂ ਨੇ 1000 ਦੀਆਂ 6, ਫੁੱਲ ਗਾਰੰਟੀ ਹੈ ਜੀ। ਕੱਪੜਾ ਖਰਾਬ ਹੈ ਸੁੱਟ ਜੋ, ਨਵੇਂ ਲੈ ਜਾਓ। ਆ ਸ਼ਰਟਾਂ, ਟੀ-ਸ਼ਰਟਾਂ ਆ ਗਈਆਂ ਪਿਓਰ ਕਾਟਨ ਦੇ ਵਿੱਚ, ਆ ਚੈੱਕ ਕਰੋ ਜੀ। ਇਹ ਵੀ 1000 ਦੀਆਂ 6 ਮਿਲਣ ਜਾ ਰਹੀਆਂ ਨੇ।
ਇਹ ਵੀ 1000 ਦੀਆਂ।
ਉਸ ਤੋਂ ਬਾਅਦ ਆ ਲੋਅਰਾਂ ਨੇ, ਇਹ ਵੀ 1000 ਦੀਆਂ 6 ਨੇ। ਉਸ ਤੋਂ ਬਾਅਦ ਆ ਕੈਪਰੀਆਂ ਨੇ, ਇਹ ਵੀ 1000 ਦੀਆਂ 6 ਨੇ ਜੀ।
ਠੀਕ ਹੈ ਜੀ, ਇਹ ਤਾਂ ਤੁਸੀਂ ਮੇਲਾ ਹੀ ਲਾਤਾ ਰੱਖੜੀਆਂ ਤੇ ਆਫਰ। ਹੋਰ ਤੁਸੀਂ ਕਹਿ ਰਹੇ ਸੀ ਪੈਂਟਾਂ ਸ਼ਰਟਾਂ ਵੀ ਨੇ।
ਰੱਖੜੀਆਂ ਤੇ ਭੈਣੇ ਆ ਦੇਖ ਲਓ, ਤਿੰਨ ਪੈਂਟਾਂ ਮਿਲਣੀਆਂ ਵੀਰੇ, ਤਿੰਨ ਸ਼ਰਟਾਂ ਮਿਲਣਗੀਆਂ। ਸਿਰਫ ਕੀ ਰੇਟ 'ਚ ਮਿਲਣਗੀਆਂ? 2000 ਰੁਪਏ ਦੀਆਂ ਤਿੰਨ ਪੈਂਟਾਂ ਸ਼ਰਟਾਂ ਜੀ। ਤਿੰਨ ਪੈਂਟਾਂ ਤੇ ਤਿੰਨ ਸ਼ਰਟਾਂ 2000 ਰੁਪਏ ਦੇ ਵਿੱਚ ਮਿਲਣ ਜਾ ਰਿਹਾ। ਡਿਜ਼ਾਈਨ ਬਹੁਤ ਹੈ ਇਹਦੇ ਵਿੱਚ, ਕੋਈ ਐ ਨਹੀਂ ਹੋਊਗਾ ਵੀ ਇੱਕ ਦੋ ਪੀਸਾਂ ਦੇ ਵੀਡੀਓ ਪਾਈ ਜਾਂਦੀ ਆ, ਢੇਰਾਂ ਦੇ ਢੇਰ ਪਏ ਨੇ ਜੀ ਆਪਣੇ ਕੋਲੇ। ਆ ਲਓ, ਚੈੱਕ ਕਰ ਲਓ ਬਾਈ, ਦੱਬ ਕੇ ਸ਼ੇਅਰ ਕਰ ਦਿਓ। ਰਾਮਪੁਰਾ ਸ਼ਹਿਰ ਦੇ ਵਿੱਚ ਆਉਣਾ ਬਾਲਾ ਜੀ ਗਾਰਮੈਂਟ ਤੇ, ਠੀਕ ਹੈ ਜੀ।
ਬਿਲਕੁਲ ਜੀ, ਕੱਪੜੇ ਦੀ ਗਾਰੰਟੀ ਹੈ, ਜੇ ਕੱਪੜਾ ਖਰਾਬ ਹੋਏ ਤੁਸੀਂ ਇੱਥੇ ਸੁੱਟ ਜਾਓ, ਨਵਾਂ ਲੈ ਜਾਓ। ਕਿਉਂ ਬਾਈ ਜੀ?
ਮੈਂ ਕਿਹਾ ਜੀ, ਤੁਹਾਡਾ ਕੋਈ ਵੀ ਪੀਸ ਖਰਾਬ ਹੋ ਜਾਏ, ਚਾਹੇ 200 ਵਾਲੀ ਚੀਜ਼ ਹੈ, ਚਾਹੇ 1000 ਰੁਪਏ ਵਾਲੀ ਚੀਜ਼ ਹੈ, ਸੁੱਟ ਜੋ, ਨਵੀਂ ਲੈ ਜਾਓ ਤੇ ਆ ਕੇ ਫੁੱਲ ਗਾਰੰਟੀ ਆਪਣੇ ਹਰੇਕ ਕੱਪੜੇ ਦੀ। ਆ ਲਓ, ਇਦੋਂ ਬਾਅਦ ਤੁਹਾਨੂੰ ਇੱਧਰੋਂ ਦਿਖਾਉਂਦੇ ਆ ਸਟਾਕ। ਆ ਜਾਓ ਜੀ, ਇੱਧਰ ਬਾਹਰਲੇ ਪਾਸੇ ਆ ਜਾਓ।
ਬਿਲਕੁਲ ਬਾਈ ਜੀ, ਇੱਕ ਵਾਰ ਆਪਣਾ ਐਡਰੈਸ ਬੋਲ ਦਿਓ ਜੀ।
ਐਡਰੈਸ ਆਪਣਾ ਹੈਗਾ ਜੀ, ਰਾਮਪੁਰਾ ਸ਼ਹਿਰ ਹੈ, ਜ਼ਿਲ੍ਹਾ ਆਪਣਾ ਬਠਿੰਡਾ ਜੀ, ਬੱਸ ਸਟੈਂਡ ਰੋਡ ਹੈ, ਡੱਗੀ ਸਕੂਲ ਦੇ ਜਮਾਂ ਸਾਹਮਣੇ ਬਾਲਾ ਜੀ ਗਾਰਮੈਂਟ। ਤੇ ਆਪਣੀ ਆਈਡੀ ਨੂੰ ਫੋਲੋ ਕਰਕੇ ਇਹਨਾਂ ਨੂੰ ਫੋਲੋ ਕਰੋ ਜੀ। ਆਹ ਦੇਖ ਲਓ ਬਾਈ, ਸਟਾਕ ਲੱਗਿਆ। ਬਾਕੀ ਇੱਕ ਨੂੰ ਤੁਹਾਨੂੰ 1000 ਦੇ 6 ਵਾਲਾ ਕਨਸੈਪਟ ਨਹੀਂ ਮਿਲਣਾ। ਆਹ ਲੋਅਰਾਂ ਆ ਗਈਆਂ ਇੰਪੋਰਟਡ, ਇਹ ਮਿਲਣੀ ਹੈ ਤੁਹਾਨੂੰ 1500 1600 ਦੀ ਤੇ ਆਪਾਂ ਦੇ ਰਹੇ ਹਾਂ 2000 ਰੁਪਏ ਦੀਆਂ ਤਿੰਨ। ਆ ਚੈੱਕ ਕਰ ਲਓ ਜੀ ਸਾਰੇ ਪੀਸ। ਆ ਲਓ, ਜੇ ਕਿਸੇ ਨੇ ਬਾਹਰ ਜਾਣ ਵਾਸਤੇ ਸ਼ਾਪਿੰਗ ਕਰਨੀ ਹੋਵੇ ਨਾ ਮੈਡਮ, ਐ ਸਮਝ ਲਓ ਵੀ 50,000 ਵਾਲੇ ਕੱਪੜੇ ਆਪਾਂ 25,000 ਰੁਪਏ ਚ ਦੇ ਦਾਂਗੇ। ਜੇ 50,000 ਰੁਪਏ ਦੇ ਕੱਪੜੇ ਲੈਣੇ, ਸਰਦੀ ਤੇ ਗਰਮੀ ਦੇ ਹਰ ਤਰ੍ਹਾਂ ਦੇ ਕੱਪੜੇ ਆ, ਦੇਖੋ ਢੇਰਾਂ ਦੇ ਢੇਰ ਪਏ ਨੇ। ਜੇ ਕਿਸੇ ਮੇਰੇ ਵੀਰ ਨੇ ਦੁਕਾਨ ਵਾਸਤੇ ਸੇਲ ਕਰਨ ਵਾਸਤੇ ਲੈਣੇ, ਉਹ ਵੀ ਸਾਡੇ ਨਾਲ ਕਨਸੈਪਟ ਕਰ ਸਕਦਾ ਜੀ।
ਬਿਲਕੁਲ ਜੀ, ਬਾਲਾ ਜੀ ਗਾਰਮੈਂਟਸ ਨੇ ਐਨੇ ਵੱਡੇ ਵੱਡੇ ਆਫਰ ਲਾਤੇ, ਧਮਾਕੇ ਕਰਤੇ ਜੀ। ਐਨੇ ਵੱਡੇ ਆਫਰ ਤੁਹਾਨੂੰ ਕਿਤੇ ਨਹੀਂ ਮਿਲਣੇ ਜੀ। ਆਉਣਾ ਕਿੱਥੇ ਜੀ? ਸ਼ਹਿਰ ਰਾਮਪੁਰਾ ਦੇ ਵਿੱਚ ਬਾਲਾ ਜੀ ਗਾਰਮੈਂਟਸ ਵਾਲੇ ਦੇ। ਬਾਕੀ ਦਾ ਫੁੱਲ ਐਡਰੈਸ ਸਕਰੀਨ ਦੇ ਉੱਤੇ ਚੱਲ ਰਿਹਾ ਜੀ, ਕਾਲ ਕਰਕੇ ਇੱਥੇ ਜ਼ਰੂਰ ਵਿਜ਼ਿਟ ਕਰੋ। ਹਾਂਜੀ ਬਾਈ ਜੀ।
ਆਹ ਟੀ-ਸ਼ਰਟਾਂ ਆ ਗਈਆਂ 1000 ਰੁਪਏ ਦੀਆਂ 6 ਜੀ, ਆ ਲਓ। ਉਸ ਤੋਂ ਬਾਅਦ ਪੈਕਿੰਗ ਦੇ ਵਿੱਚ ਮਾਲ ਪਿਆ, ਸਾਰਾ ਫਰੈਸ਼ ਮਾਲ ਹੋਊਗਾ ਜੀ ਕੋਈ। ਆ ਲਓ, ਆਹ ਦੇਖੋ ਜੀ, ਟੀ-ਸ਼ਰਟਾਂ ਕਾਲਰ ਵਾਲੀਆਂ ਆ ਗਈਆਂ, ਇਹ ਵੀ 1000 ਦੀਆਂ 6 ਦੇ ਰਹੇ ਆ ਜੀ। ਦੱਬ ਕੇ ਸ਼ੇਅਰ ਕਰ ਦਿਓ ਜੀ। ਆਹ ਕਾਰਗੋ ਪੈਂਟਾਂ ਨੇ, ਇਸ ਟਾਈਮ ਟ੍ਰੈਂਡਿੰਗ ਚੱਲ ਰਹੀਆਂ, ਕੁੜੀਆਂ ਮੁੰਡੇ ਸਾਰੇ ਪਾਉਂਦੇ ਨੇ। ਇਹ ਕਿੰਨੇ ਦੇ ਮਿਲਣ ਜਾ ਰਹੀਆਂ? 1500 ਦੀਆਂ ਤਿੰਨ ਤੇ 1800 ਦੀਆਂ ਤਿੰਨ ਜੀ।
ਲਓ ਜੀ, 1500 ਦੀਆਂ ਤਿੰਨ, 500 ਰੁਪਏ ਦੀ ਪੈਂਟ ਆ। ਦੇਖੋ ਜੀ ਤੁਸੀਂ, ਕੁਆਲਿਟੀ ਦੀ ਫੁੱਲ ਗਾਰੰਟੀ
ਆ ਲਓ ਜੀ, ਆਹ ਜੀਨਾਂ ਨੇ ਸਾਰੀਆਂ ਜੈਨੂਅਨ ਜੀਨਾਂ ਹੋਣਗੀਆਂ, ਦਿੱਲੀ ਦੀ ਜੀਨ ਆ ਜੀ। ਤੁਹਾਨੂੰ ਪਹਿਲੇ ਨੰਬਰ ਤੇ ਦੱਸ ਦਈਏ, ਇਹ ਜਿਹੜੀਆਂ ਜੀਨਾਂ ਨੇ 2500 ਰੁਪਏ ਦੀਆਂ ਤਿੰਨ ਨੇ, ਇਹਦੀ ਗਾਰੰਟੀ ਹੈ ਜੀ 3 ਮਹੀਨਿਆਂ ਦੀ, ਰੰਗ ਖਰਾਬ ਹੋਏ ਸੁੱਟ ਜੋ, ਨਵੀਂ ਲੈ ਜਾਓ। ਉਸ ਤੋਂ ਬਾਅਦ ਤੁਹਾਨੂੰ ਨਾਰਮਲ ਰੇਂਜ ਚ ਲੈਣੀ, ਨਾਰਮਲ ਰੇਂਜ ਵੀ ਮਿਲ ਜੂਗਾ, ਚੈੱਕ ਕਰ ਲਓ ਜੀ। ਇਹ 2500 ਦੀ ਤਿੰਨ ਨੇ, 1500 ਰੁਪਏ ਤਿੰਨ ਵੀ ਮਿਲ ਜਾਣਗੀਆਂ, ਚੈੱਕ ਕਰ ਲਓ ਜੀ। ਆਹ 1500 ਰੁਪਏ ਦੀਆਂ ਤਿੰਨ ਪੈਂਟਾਂ ਨੇ ਜੀ, ਆ ਲਓ।
ਫੁੱਲ ਸਟਾਕ ਪਿਆ ਜੀ।
ਠੀਕ ਹੈ ਜੀ।
ਕਹਿਣ ਦਾ ਭਾਵ ਹੈ ਵੀ ਵੀਡੀਓ ਵਿੱਚ ਲੰਮੀ ਹੋ ਜਾਂਦੀ ਹੈ, ਇੰਨਾ ਕੁਝ ਅਸੀਂ ਦੱਸ ਨਹੀਂ ਸਕਦੇਗੇ। ਤੁਹਾਨੂੰ ਹਰ ਤਰ੍ਹਾਂ ਦੇ ਕੱਪੜੇ ਮਿਲਣਗੇ, ਸਰਦੀਆਂ ਦੇ, ਗਰਮੀਆਂ ਦੇ, ਜੈਂਟਸ, ਲੇਡੀਜ਼, ਫੁੱਲ ਕੱਪੜੇ ਮਿਲਣਗੇ।
ਬਿਲਕੁਲ ਜੀ।
ਬਾਈ ਬਣ ਕੇ ਨਾ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ। ਜਿੰਨੇ ਵੀ ਬੰਦੇ ਸ਼ੇਅਰ ਕਰਕੇ ਉਹਨਾਂ ਦੇ ਬਹੁਤ ਜ਼ਿਆਦਾ ਵੱਡੇ ਫਾਇਦੇ ਹੋਣ ਵਾਲੇ ਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, 1 ਲੱਖ ਰੁਪਏ ਨਾ ਮਿਲੂਗਾ ਜੇ ਇੱਥੇ ਕੱਪੜੇ ਨਾ ਮਿਲਣ, ਰੇਟ ਨਾ ਮਿਲੇ, ਕੱਪੜਾ ਖਰਾਬ ਸੁੱਟ ਜਾਓ, ਨਵਾਂ ਲੈ ਜਾਓ। ਬਾਕੀ ਤੁਸੀਂ ਦੱਸ ਦਿਓ ਮੈਡਮ ਜੀ।
ਬਿਲਕੁਲ ਜੀ, ਬਾਈ ਜੀ ਗਾਰੰਟੀ ਲੈ ਰਹੇ ਨੇ ਕੱਪੜੇ ਦੀ। ਅਗਰ ਤੁਹਾਡਾ ਕੱਪੜਾ ਖਰਾਬ ਹੋ ਗਿਆ, ਇੱਥੇ ਸੁੱਟ ਜਾਓ, ਨਵਾਂ ਲੈ ਜਾਓ। ਇੰਨੀ ਗਾਰੰਟੀ ਤਾਂ ਪੰਜਾਬ ਦੇ ਵਿੱਚ ਕੋਈ ਕਿਤੇ ਨਹੀਂ ਲੈਂਦਾ ਜੀ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੀ, ਫਟਾਫਟ ਕੰਟੈਕਟ ਕਰਕੇ ਬਾਈ ਜੀ ਦੀ ਸ਼ਾਪ ਤੇ ਵਿਜ਼ਿਟ ਕਰੋ ਜੀ। ਧੰਨਵਾਦ।